ਵੀਡੀਓ ਸ਼ੇਅਰ ਕਰੋ ਮੇਰੀ ਵੀਡੀਓ ਸ਼ੇਅਰ ਕਰੋ ਮੈਂ 15 15 ਜਨਵਰੀ 2024 ਨੂੰ ਮੈਂ ਕਰੋਸ਼ੀਆ ਦੇ ਵਿੱਚ ਆਇਆ ਸੀਗਾ ਵੀਰੇ ਵੀਰੇ ਮੈਂ 15 15 ਮਈ 2024 ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ ਮੇਰੇ 15 ਮਈ 15 ਜਨਵਰੀ ਸੋਰੀ 15 ਜਨਵਰੀ 2024 ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ 15 ਮਈ 2024 ਨੂੰ ਮੇਰੇ ਕੰਮ ਦੇ ਉੱਤੇ ਰਾ 2:10 ਦੀ ਸ਼ਿਫਟ ਦੇ ਵਿੱਚ ਮੇਰੇ ਸੱਟ ਲੱਗੀ ਮੈਂ ਪੌੜੀ ਤੋਂ ਡੇਗਿਆ ਵੀਰੇ ਮੇਰੇ ਬਾਹਾਂ ਦੇ ਟੋਟੇ ਹੋ ਗਏ ਮੇਰੀ ਬਾਹ ਟੁੱਟ ਗਈ ਮੇਰੀ ਬਾਹਾਂ ਦੇ ਵਿੱਚ ਪਲੇਟਾਂ ਪਾਈ ਜਾਂਦੇ ਵੀਰੇ ਪਰ ਇਹਨਾਂ ਦਾ ਇਲਾਜ ਨਹੀਂ ਸਹੀ ਹੋ ਰਿਹਾ ਮੈਂ ਕਰੋਸ਼ੀਆ ਦੇ ਵਿੱਚ ਆ ਜਿੱਦਾਂ ਸਾਨੂੰ ਦਿੱਲੀ ਲੱਗਦਾ ਇਹਨਾਂ ਨੂੰ ਜਗਰੇਵ ਆ ਜਿੱਦਾਂ ਸਾਨੂੰ ਹਾਰਪੁਰ ਪੰਜਾਬ ਲੱਗਦਾ ਉਦਾਂ ਇਹਨਾਂ ਨੂੰ ਕਾਰਲੋਵਾ ਸਿਟੀ ਲੱਗਦੀ ਮੈਨੂੰ ਕਾਰਲੋਵਾ ਸਿਟੀ ਦੇ ਵਿੱਚ ਹਸਪੀਟਲ ਦੇ ਵਿੱਚ ਰੱਖਿਆ ਹੋਇਆ ਪਲੀਜ਼ ਮੈਨੂੰ ਇਥੋਂ ਕੱਢ ਲਓ ਮੇਰੇ ਘਰ ਦੇ ਸਰਕਾਰ ਤੱਕ ਵੀ ਪਹੁੰਚ ਕਰ ਕਰਕੇ ਦੇਖ ਲਈ ਉਹਨਾਂ ਨੇ ਪਰ ਕਿਤੇ ਸੁਣਵਾਈ ਨਹੀਂ ਹੁੰਦੀ ਬਈ ਕਿਤੇ ਸੁਣਵਾਈ ਨਹੀਂ ਹੁੰਦੀ ਬਈ ਮੈਂ ਆਪ ਵੀ ਇਥੋਂ ਨੰਬਰ ਲੱਭ ਲੱਗ ਭਵੰਦਮਾਨ ਦੇ ਵੀ ਦੇਖ ਲਈ ਮੈਂ ਵੀਡੀਓ ਵੀ ਪਾ ਪਾ ਕੇ ਦੇਖ ਲਈ ਗਵਰਨਮੈਂਟ ਵਾਲੇ ਪੇਜ ਤੇ ਮੇਰੀ ਇਸ ਵੰਨ ਸੁਣਵਾਈ ਨਹੀਂ ਹੁੰਦੀ ਬਈ ਵੀਰੇ ਮੈਨੂੰ ਵੀਡੀਓ ਸੱਦ ਲਾ ਵੀਰੇ ਯਾਰ ਮੈਨੂੰ ਇੰਡੀਆ ਸੱਦ ਕੇ ਮੇਰਾ ਇਲਾਜ ਕਰਾ ਦੇ